ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਮੈਂ ਜੱਗਾ ਖਾਨ ਸੰਧੂ ਖੁਰਦ ਤੇ ਸਾਰੇ ਪਿੰਡ ਵਾਸੀਆਂ ਲਈ ਇੱਕ ਬੇਨਤੀ ਹੈਗੀ ਜ਼ਰੂਰੀ, ਤੇ ਜ਼ਰੂਰ ਵੀਡੀਓ ਜ਼ਰੂਰ ਦੇਖਿਓ ਐਂਡ ਤੱਕ। ਕੋਈ ਨੁਕਤਾ ਸਾਂਝਾ ਕਰਨਾ ਤੁਹਾਡੇ ਨਾਲ ਸਾਰਿਆਂ ਨਾਲ, ਤਾਂ ਪਲੀਜ਼ ਬੇਨਤੀ ਹੈ ਸਾਰਿਆਂ ਨੂੰ ਕਿ ਵੀਡੀਓ ਐਂਡ ਤੱਕ ਦੇਖਦੇ ਰਹੋ। ਇਹ ਹੈ ਜੀ ਆਪਣਾ ਸਰਕਾਰੀ ਪ੍ਰਾਇਮਰੀ ਸਕੂਲ ਸੰਧੂ ਖੁਰਦ, ਜਿੱਥੇ ਕਿ ਆਪਾਂ ਸਾਰੇ ਹੀ ਪੜ੍ਹੇ ਹੋਏ ਆਂਗੇ ਤੇ ਹੁਣ ਆਪਣੇ ਬੱਚੇ ਪੜ੍ਹ ਰਹੇ ਆ ਇੱਥੇ। ਤੇ ਆਜੋ ਆਪਾਂ ਲੈ ਕੇ ਚੱਲਦੇ ਹਾਂ ਇੱਥੇ ਸਕੂਲ ਦੇ ਅੰਦਰ। ਦਿੱਖ ਤੁਸੀਂ ਦੇਖ ਸਕਦੇ ਹੋ ਸਾਰੇ NRI ਵੀਰ ਵੀ ਦੇਖਦੇ ਹੋ ਕਿ ਸਕੂਲ ਬਹੁਤ ਸ਼ਾਨਦਾਰ ਬਣਿਆ ਹੋਇਆ ਹੈਗਾ ਤੇ ਆਪਣੇ ਕੁਲਵਿੰਦਰ ਸਿੰਘ ਸਰ ਬਹੁਤ ਮਿਹਨਤ ਕੀਤੀ ਇਹਨਾਂ ਨੇ, ਬਾਕੀ ਸਟਾਫ ਨੇ ਵੀ। ਤੇ ਇੱਥੇ ਜਿਹੜੇ ਮੈਂ ਅੱਜ ਤੁਹਾਡੇ ਨਾਲ ਡਿਸਕਸ ਕਰਨਾ ਹੈਗਾ ਮੁੱਦਾ, ਉਹ ਇਹ ਆ ਵੀ ਤੁਹਾਨੂੰ ਪਤਾ ਵੀ ਪੰਜਾਬ 'ਚ ਇਸ ਵੇਲੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਹੈ ਨਾ। ਤੇ ਬੱਚੇ ਇੱਥੇ ਨੰਨੇ ਮੁੰਨੇ ਬਿਲਕੁਲ ਛੋਟੇ ਛੋਟੇ ਪੜ੍ਹ ਰਹੇ ਆਪਣੇ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ, ਜਿਨ੍ਹਾਂ ਦਾ ਕਿ ਗਰਮੀ ਨਾਲ ਮੈਂ ਦੇਖਿਆ ਗਾ ਬਹੁਤ ਜ਼ਿਆਦਾ ਬੁਰਾ ਹਾਲ ਹੈਗਾ। ਤੇ ਕਿਉਂਕਿ ਇੰਨੇ ਛੋਟੇ ਆਪਾਂ ਵੀ ਦੇਖ ਸਕਦੇ ਹਾਂ ਵੀ ਘਰੇ ਕਿਵੇਂ ਗਰਮੀ ਪੈ ਰਹੀ ਹੈ, ਹੈ ਨਾ, ਸਾਰੇ ਜਾਣੇ। ਤੇ ਇਹਨਾਂ ਦੀ ਖਾਤਰ ਮੈਂ ਇੱਕ ਇਹ ਸੋਚਿਆ ਸੀਗਾ ਵੀ ਆਪਾਂ ਹੋਰ ਵੀ ਸਾਂਝੇ ਕੰਮਾਂ ਦੇ ਵਿੱਚ ਕਿੰਨਾ ਪੈਸਾ ਖਰਚ ਦਿਆਂਗੇ, ਹੈ ਨਾ, ਜਾਂ ਧਾਰਮਿਕ ਸਥਾਨ ਕਹਿ ਲਓ ਚਲੋ। ਤੇ ਇੱਥੇ ਇਹ ਸੀਗਾ ਵੀ ਇੱਥੇ ਜੇ AC ਲਗਵਾਏ ਜਾਣ ਤਾਂ ਉਸ ਦੇ ਬਾਰੇ ਹੀ ਮੈਂ ਅੱਜ ਇਹ ਤੁਹਾਡੇ ਨਾਲ ਡਿਸਕਸ ਕਰਨੀ ਸੀ। ਸੁਝਾਅ ਸਾਰਿਆਂ ਨੇ ਦੇਣੇ ਹੈਗੇ, ਸਾਰੇ ਨਗਰ ਨੇ ਦੇਣੇ ਹੈਗੇ, ਕਿਉਂਕਿ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਕੁਝ ਹੋਣਾ ਹੈਗਾ। ਤੇ ਇੱਧਰ ਇਹ ਵੀ ਦੇਖੋ, ਹੁਣ ਆਪਣੇ ਪਿੰਡ ਦੇ ਸਕੂਲ ਦੀ ਇੱਕ ਖੁਸ਼ੀ ਦੀ ਗੱਲ ਇਹ ਆ ਵੀ ਬਾਹਰਲੇ ਪਿੰਡਾਂ ਤੋਂ ਵੀ ਬਹੁਤ ਬੱਚੇ ਆ ਰਹੇ ਇੱਥੇ ਪੜ੍ਹਨ, ਹੈ ਨਾ। ਫੂਲੇ ਵਾਲੇ ਤੋਂ ਵੀ ਇਸ ਵਾਰ 15-16 ਬੱਚੇ ਲੱਗੇ ਹੋਏ ਹੈਗੇ। ਇਹ ਹੈਗੀ ਬਿਲਕੁਲ ਨਰਸਰੀ ਤੇ ਜਾਂ ਪਹਿਲੀ ਕਲਾਸ ਕਹਿ ਲਓ, ਕਿਉਂਕਿ ਛੋਟੀ ਕਲਾਸ ਹੈ ਜਿਹੜੀ, ਇਸ ਦੇ ਵਿੱਚ ਵੀ ਬੱਚੇ ਦੇਖ ਸਕਦੇ ਹੋ। ਤੇ ਗਰਮੀ ਇੰਨੀ ਜ਼ਿਆਦਾ ਗੀ ਵੀ ਇੱਥੇ ਬੈਠਣਾ ਦੁੱਭਰ ਹੋ ਰਿਹਾ ਹੈਗਾ। ਤਾਂ ਸਾਰੇ ਹੀ ਪਤਵੰਤੇ ਵੀਰਾਂ ਨੂੰ, ਨਗਰ ਪੰਚਾਇਤ, ਸਾਰੇ ਨਗਰ ਨੂੰ, NRI ਭਰਾਵਾਂ ਨੂੰ ਇਹ ਰਿਕੁਐਸਟ ਆ ਯਾਰ ਵੀ ਜੇ ਹੋ ਸਕਦਾ ਤਾਂ ਤਿੰਨ ਕੁ ਕਲਾਸਰੂਮ ਨੇ ਆਪਣੇ ਪਿੰਡ ਇੱਥੇ ਸੰਧੂ ਖੁਰਦ ਦੇ ਸਰਕਾਰੀ ਪ੍ਰਾਇਮਰੀ ਸਕੂਲ 'ਚ, ਤੇ ਵੀ ਤਿੰਨ ਕੁ AC ਬਹੁਤ ਹੋਣਗੇ, ਜਿਹਦਾ ਕਿ ਸਾਰਾ ਹੀ ਟੋਟਲ ਬਜਟ 1.5 ਕੁ ਲੱਖ ਦੇ ਲਗਭਗ ਬਣਦਾ ਗਾ। ਵੀ ਜੇ ਆਪਾਂ ਸਾਰੇ ਜਾਣੇ ਹੰਭਲਾ ਮਾਰ ਗਏ ਤਾਂ ਇਹ ਕੋਈ ਵੱਡੀ ਰਕਮ ਨਹੀਂ ਹੈਗੀ ਗੀ। ਜੇ ਇੱਥੇ ਲਗਾ ਦਿੱਤੇ ਜਾਣ ਤਾਂ ਸਾਰੀ ਉਮਰ ਆਪਣੇ ਬੱਚਿਆਂ ਨੇ ਇੱਥੇ ਪੜ੍ਹਨਾ ਗਾ। ਤਾਂ ਜ਼ਰੂਰ ਇਸ 'ਤੇ ਗੌਰ ਕਰਿਓ ਯਾਰ ਵੀਰ, ਹੈ ਨਾ। ਤੇ ਬੱਚੇ ਆਪਣੇ ਪੜ੍ਹਦੇ ਆ, ਤੁਸੀਂ ਆਹ ਦੇਖੋ ਵੀ ਕਿਵੇਂ ਮੂੰਹ ਕੁਮਲਾਏ ਪਏ ਆ ਇਹਨਾਂ ਦੇ ਗਰਮੀ ਨਾਲ, ਹੈ ਨਾ, ਬਹੁਤ ਜ਼ਿਆਦਾ। ਤੇ ਸਾਰਿਆਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਾਂ ਇਸ ਗੱਲ 'ਤੇ ਜ਼ਰੂਰ ਗੌਰ ਕਰੀਏ। ਤੇ ਕਿਉਂਕਿ ਸਟਾਫ ਇੱਥੇ ਬਹੁਤ ਜ਼ਿਆਦਾ ਮਿਹਨਤੀ ਹੈ, ਬਹੁਤ ਮਿਹਨਤ ਦੇ ਨਾਲ ਬੱਚਿਆਂ ਨੂੰ ਪੜ੍ਹਾ ਰਹੇ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੋਊ ਕਿ ਹਰ ਸਾਲ ਆਪਣੇ ਸਕੂਲ 'ਚੋਂ ਬੱਚੇ ਜਾਂਦੇ ਆ ਨਵੋਦਿਆ 'ਚ। ਇਸ ਵਾਰ ਵੀ ਬਲਾਕ ਦੇ ਵਿੱਚੋਂ ਪੂਰੇ 'ਚੋਂ ਹੀ ਇੱਕ ਦੋ ਬੱਚੇ ਗਏ ਤੇ ਜਿਹਦੇ 'ਚੋਂ ਇੱਕ ਬੱਚਾ ਆਪਣੇ ਪਿੰਡ ਦਾ ਵੀ ਗਿਆ ਗਾ। ਤਾਂ ਅੱਜ ਦੇ ਲਈ ਇਹੀ ਮੇਰੀ ਰਿਕੁਐਸਟ ਸੀ ਸਾਰਿਆਂ ਅੱਗੇ। ਗਰਮੀ ਕਿੰਨੀ ਕੁ ਲੱਗਦੀ ਆ?
ਬਹੁਤ ਗਰਮੀ ਲੱਗਦੀ ਹੈ। ਅੱਛਾ, ਤੇ ਬਹੁਤ ਔਖਾ ਹੁੰਦਾ ਹਨਾ ਗਰਮੀ ਨਾਲ? ਔਖਾ ਹੁੰਦਾ ਗਾ। ਆ ਦੇਖੋ ਯਾਰ, ਗਰਮੀ ਕਹਿੰਦੇ ਬਹੁਤ ਜ਼ਿਆਦਾ ਲੱਗ ਰਹੀ ਹੈ ਤੇ ਜ਼ਰੂਰ ਗੌਰ ਕਰੀਏ ਹਨਾ ਆਪਾਂ। ਧੰਨਵਾਦ।